ਸਤਿ ਸ਼੍ਰੀ ਅਕਾਲ। ਅੱਜ ਸਾਡੇ ਕੋਲ ਨਾ ਗੁਰੂ ਤੇਗ ਬਹਾਦਰ ਜੀ ਦਾ ਇੱਕ ਬਹੁਤ ਬਹੁਤ ਹੀ ਖੂਬਸੂਰਤ ਸ਼ਬਦ ਹੈ, KaaheReBanKhojanJai, ਤੇ ਨਾਲ ਹੀ ਆਪਣੇ ਅੰਦਰ ਪ੍ਰਭੂ ਦੀ ਖੋਜ ਇਸ ਸ਼ੀਰਸ਼ਕ ਹੇਠ ਕੁਝ ਵਿਚਾਰ ਨੇ। ਇਹ ਸਾਰੇ ਸਰੋਤ ਮਤਲਬ ਕਿ ਇੱਕ ਬੜੇ ਬੁਨਿਆਦੀ ਸਵਾਲ ਵੱਲ ਇਸ਼ਾਰਾ ਕਰਦੇ ਨੇ, ਜਿਸ ਚੀਜ਼ ਨੂੰ ਆਪਾਂ ਲੱਭ ਰਹੇ ਹਾਂ, ਕੀ ਉਹ ਸਹੀ ਥਾਂ ਤੇ ਲੱਭ ਰਹੇ ਹਾਂ? ਆਓ ਅੱਜ ਇਸ ਤੇ ਥੋੜੀ ਗੱਲ ਕਰਦੇ ਹਾਂ। ਸ਼ੁਰੂਆਤ ਕਰਦੇ ਹਾਂ ਸ਼ਬਦ ਦੀ ਪਹਿਲੀ ਤੁਕ ਨਾਲ। KaaheReBanKhojanJai, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਦੇਖੋ ਕਿੰਨੀ ਸਾਫ਼ ਗੱਲ ਹੈ ਨਾ, ਓ ਮਨੁੱਖ, ਤੂੰ ਜੰਗਲਾਂ 'ਚ ਕਿਉਂ ਭਟਕਦਾ ਫਿਰਦਾ ਹੈ ਪ੍ਰਭੂ ਨੂੰ ਲੱਭਣ ਲਈ? ਉਹ ਤਾਂ ਕਹਿੰਦੇ ਸਭਨਾਂ 'ਚ ਵਸਦਾ ਹੈ, ਹਮੇਸ਼ਾ ਨਿਰਲੇਪ ਰਹਿੰਦਾ ਹੈ, ਪਰ ਤੇਰੇ ਨਾਲ ਹੀ ਹੈ, ਤੇਰੇ ਅੰਦਰ ਹੀ। ਇਹ ਸਰਬ ਨਿਵਾਸੀ ਪਰ ਸਦਾ ਅਲੇਪਾ ਵਾਲੀ ਗੱਲ ਇਹ ਬੜੀ ਗਹਿਰੀ ਹੈ।
ਹਾਂਜੀ, ਬਿਲਕੁਲ। ਬੜਾ ਅਹਿਮ ਨੁਕਤਾ ਹੈ ਇਹ। ਤੇ ਸਰੋਤ ਇਸ ਨੂੰ ਸਮਝਾਉਣ ਲਈ ਦੇਖੋ ਜੀ ਕਿੰਨੀਆਂ ਸੋਹਣੀਆਂ ਉਦਾਹਰਣਾਂ ਦਿੰਦਾ ਹੈ, ਜਿਵੇਂ ਫੁੱਲ ਵਿੱਚੋਂ ਖੁਸ਼ਬੂ ਅਲੱਗ ਨਹੀਂ ਹੁੰਦੀ, ਜਾਂ ਜਿਵੇਂ ਸ਼ੀਸ਼ੇ 'ਚ ਆਪਣਾ ਪਰਛਾਵਾਂ, ਆਪਣਾ ਅਕਸ ਦਿਸਦਾ ਹੈ, ਪਰ ਉਹ ਸ਼ੀਸ਼ੇ ਤੋਂ ਵੱਖਰਾ ਥੋੜ੍ਹੀ ਹੁੰਦਾ ਹੈ।
ਹੂੰ।
ਉਸੇ ਤਰ੍ਹਾਂ ਪਰਮਾਤਮਾ ਦੀ ਹੋਂਦ ਮਤਲਬ ਕਿ ਸਾਡੇ ਆਪਣੇ ਵਜੂਦ ਦਾ ਹਿੱਸਾ ਹੈ ਹਰ ਵੇਲੇ। ਤਾਂ ਹੀ ਤੇ ਗੁਰੂ ਸਾਹਿਬ ਨੇ ਸਾਫ਼ ਕਿਹਾ, ਘਟ ਹੀ ਖੋਜੋ ਕਾਈ। ਇਹ ਸਿਰਫ ਕੋਈ ਸਲਾਹ ਨਹੀਂ, ਇਹ ਤਾਂ ਪੂਰੀ ਦਿਸ਼ਾ ਬਦਲਣ ਵਾਲੀ ਗੱਲ ਹੈ, ਬਾਹਰੋਂ ਅੰਦਰ ਨੂੰ।
ਹੂੰ। ਹਾਂਜੀ, ਪਰ ਇੱਥੇ ਇੱਕ ਉਲਝਣ ਜਿਹੀ ਪੈਂਦੀ ਹੈ। ਸਰੋਤਾਂ ਵਿੱਚ ਵੀ ਇਸ ਦਾ ਜ਼ਿਕਰ ਹੈ। ਅਸੀਂ ਇਹ ਸ਼ਬਦ ਸੁਣਦੇ ਹਾਂ ਬੜੀ ਸ਼ਰਧਾ ਨਾਲ, ਗੁਰੂ ਤੇਗ ਬਹਾਦਰ ਜੀ ਦੀਆਂ ਉਹ ਤਸਵੀਰਾਂ ਜਿੱਥੇ ਉਹ ਧਿਆਨ 'ਚ ਬੈਠੇ ਨੇ, ਘਰਾਂ 'ਚ ਲਾਉਂਦੇ ਹਾਂ, ਪਰ ਜਦੋਂ ਆਪਣੀ ਵਾਰੀ ਆਉਂਦੀ ਹੈ, ਜਦੋਂ ਖੁਦ ਪ੍ਰਭੂ ਨੂੰ ਖੋਜਣ ਦੀ ਗੱਲ ਆਉਂਦੀ ਹੈ, ਫਿਰ ਅਕਸਰ ਕਦਮ ਬਾਹਰ ਨੂੰ ਹੀ ਜਾਂਦੇ ਨੇ, ਕਿਸੇ ਪਹਾੜ ਤੇ ਜਾਂ ਕਿਸੇ ਤੀਰਥ ਤੇ। ਇਹ ਕਿਵੇਂ? ਮਤਲਬ ਇਹ ਤਾਂ ਫਿਰ ਉਲਟੀ ਗੱਲ ਹੋ ਗਈ ਨਾ, ਮੰਨਦੇ ਕੁਝ ਹੋਰ, ਕਰਦੇ ਕੁਝ ਹੋਰ।
ਬਿਲਕੁਲ ਸਹੀ ਕਿਹਾ ਤੁਸੀਂ। ਤੇ ਇਹੀ ਗੱਲ ਸਾਨੂੰ ਸਿੱਧਾ ਉਸ ਨੁਕਤੇ ਤੇ ਲਿਆਉਂਦੀ ਹੈ ਜਿਸ ਨੂੰ ਸਰੋਤ ਕਹਿੰਦਾ ਹੈ ਵਿਸ਼ਵਾਸ ਤੇ ਅਮਲ ਵਿਚਲਾ ਪਾੜਾ। ਇੱਕ ਪਾਸੇ ਤਾਂ ਗੁਰੂ ਦਾ ਉਪਦੇਸ਼ ਹੈ, ਦੂਜੇ ਪਾਸੇ ਆਪਣੀ ਰੋਜ਼ ਦੀ ਜ਼ਿੰਦਗੀ, ਜਿੱਥੇ ਜਿਵੇਂ ਲਿਖਿਆ ਵੀ ਹੈ ਸੱਥਾਂ 'ਚ ਬਹਿ ਕੇ ਗੱਪਾਂ ਮਾਰ ਲੀਆਂ ਜਾਂ ਦੁਨਿਆਵੀ ਕੰਮਾਂ 'ਚ ਲੱਗੇ ਰਹੇ। ਇਹ ਸ਼ਾਇਦ ਸੌਖਾ ਲੱਗਦਾ ਹੋਵੇ, ਹਾਂ, ਮਤਲਬ ਬਾਹਰ ਭਟਕਣਾ ਭਾਵੇਂ ਉਹਦਾ ਕੋਈ ਫਾਇਦਾ ਨਾ ਵੀ ਹੋਵੇ, ਅੰਦਰ ਦੀ ਚੁੱਪ ਦਾ ਸਾਹਮਣਾ ਕਰਨ ਨਾਲੋਂ ਸ਼ਾਇਦ ਸੌਖਾ ਲੱਗਦਾ ਹੈ। ਇੱਥੇ ਦੇਖੋ gurugobindsinghji ਦਾ ਬਚਨ ਕਿੰਨਾ ਸਹੀ ਬੈਠਦਾ ਹੈ, ਧਿਆਨ ਧਰੋ ਤਿਹ ਕੋ ਮਨ ਮੈਂ। ਧਿਆਨ ਕਿੱਥੇ ਧਰਨਾ ਹੈ? ਮਨ ਵਿੱਚ। ਜਿਨ ਕੇ ਸਭ ਹੀ ਬਸ ਕਾਜ ਹੈ। ਸਭ ਕੁਝ ਉਸ ਦੇ ਵਸ ਵਿੱਚ ਹੈ ਜਿਹੜਾ ਅੰਦਰ ਹੈ।
ਅੱਛਾ, ਤਾਂ ਫਿਰ ਇਸ ਦਾ ਮਤਲਬ ਇਹ ਹੋਇਆ ਕਿ ਸਿਰਫ ਸ਼ਬਦ ਸੁਣ ਲਿਆ ਜਾਂ ਵਾਹ-ਵਾਹ ਕਰ ਦਿੱਤੀ, ਉੱਥੇ ਗੱਲ ਖਤਮ ਨਹੀਂ ਹੁੰਦੀ। ਜੇ ਅਸਲ ਖੋਜ ਅੰਦਰ ਦੀ ਹੈ ਤਾਂ ਫਿਰ ਸਾਨੂੰ ਕੀ ਸਵਾਲ ਪੁੱਛਣੇ ਚਾਹੀਦੇ ਨੇ ਆਪਣੇ ਆਪ ਨੂੰ? ਸਰੋਤ ਇਸ ਬਾਰੇ ਕੀ ਕਹਿੰਦਾ ਹੈ? ਸਿਰਫ ਮੰਨ ਲੈਣ ਤੋਂ ਅੱਗੇ ਕੀ ਹੈ?
ਹਾਂਜੀ, ਦੇਖੋ, ਇਹ ਸਵਾਲ ਨੇ ਨਾ, ਇਹੀ ਅਸਲ ਯਾਤਰਾ ਸ਼ੁਰੂ ਕਰਦੇ ਨੇ। ਸਰੋਤ ਸਾਨੂੰ ਮਤਲਬ ਕਿ ਸੋਚਣ ਲਈ ਮਜਬੂਰ ਕਰਦਾ ਹੈ ਕਿ ਪੁੱਛੀਏ, ਜੇ ਉਹ ਸੱਚੀ ਮੇਰੇ ਇੰਨਾ ਨੇੜੇ ਹੈ, ਮੇਰੇ ਅੰਦਰ ਹੀ ਹੈ, ਫਿਰ ਮੈਨੂੰ ਮਹਿਸੂਸ ਕਿਉਂ ਨਹੀਂ ਹੁੰਦਾ? ਮੈਂ ਉਸ ਨੂੰ ਆਪਣੇ ਇਸ ਘਟ ਵਿੱਚ, ਇਸ ਸਰੀਰ, ਇਸ ਮਨ ਦੇ ਅੰਦਰ ਕਿਵੇਂ ਲੱਭਾਂ? ਇਹ ਤਰੀਕਾ ਕੀ ਹੈ? ਤੇ ਉਹ ਇੰਨਾ ਵੱਡਾ ਅਨੰਤ ਬੇਅੰਤ ਪਰਮਾਤਮਾ ਮੇਰੇ ਵਰਗੇ ਛੋਟੇ ਜਿਹੇ ਵਜੂਦ ਵਿੱਚ ਕਿੱਥੇ ਤੇ ਕਿਵੇਂ ਸਮਾਇਆ ਹੋਇਆ ਹੈ? ਤੇ ਫਿਰ ਸਭ ਤੋਂ ਵੱਡਾ, ਸਭ ਤੋਂ ਅਹਿਮ ਸਵਾਲ, ਆਪਣੇ ਅੰਦਰ ਜਾਣ ਦਾ ਰਾਹ ਕੀ ਹੈ? ਅੰਦਰ ਝਾਤੀ ਕਿਵੇਂ ਮਾਰੀਏ? ਇਸ ਲਈ ਸੇਧ ਕਿੱਥੋਂ ਲਈਏ? ਕਿਸ ਕੋਲ ਜਾਈਏ? ਇਹ ਸਵਾਲ ਸ਼ਾਇਦ ਇਸ ਲਈ ਵੀ ਔਖੇ ਲੱਗਦੇ ਨੇ ਕਿਉਂਕਿ ਜਵਾਬ ਬਾਹਰ ਦੁਕਾਨਾਂ ਤੇ ਤਾਂ ਮਿਲਦੇ ਨਹੀਂ।
ਸੋ ਸਾਰੀ ਗੱਲਬਾਤ ਦਾ ਨਿਚੋੜ ਇਹੀ ਨਿਕਲਦਾ ਹੈ ਕਿ ਜਿਹੜੀ ਅਸਲ ਰੂਹਾਨੀ ਖੋਜ ਹੈ, ਉਹ ਕੋਈ ਬਾਹਰ ਦੀ ਯਾਤਰਾ ਨਹੀਂ ਹੈ। ਕਿਸੇ ਤੀਰਥ ਤੇ ਜਾਣਾ ਜਾਂ ਜੰਗਲਾਂ 'ਚ ਭਟਕਣਾ, ਉਹ ਨਹੀਂ ਹੈ। ਇਹ ਇੱਕ ਅੰਦਰੂਨੀ ਸਫ਼ਰ ਹੈ, ਆਪਣੇ ਆਪ ਨੂੰ ਜਾਣਨ ਦਾ ਤੇ ਆਪਣੇ ਅੰਦਰ ਜਿਹੜਾ ਉਹ ਸਦੀਵੀ ਤੱਤ ਵਸਦਾ ਹੈ, ਉਸ ਨੂੰ ਪਹਿਚਾਣਨ ਦੀ ਇੱਕ ਕੋਸ਼ਿਸ਼ ਹੈ। ਗੁਰੂ ਸਾਹਿਬ ਦਾ ਉਪਦੇਸ਼ ਸਿਰਫ ਸੁਣਨ ਲਈ ਨਹੀਂ, ਸਗੋਂ ਰੁਕ ਕੇ ਆਪਣੇ ਆਪ ਤੋਂ ਇਹ ਡੂੰਘੇ ਸਵਾਲ ਪੁੱਛਣ ਲਈ ਹੈ ਤੇ ਇੱਕ ਸੱਚੀ ਅੰਦਰੂਨੀ ਖੋਜ ਸ਼ੁਰੂ ਕਰਨ ਲਈ ਪ੍ਰੇਰਣਾ ਹੈ।
ਬਿਲਕੁਲ ਜੀ, ਬਿਲਕੁਲ। ਅਤੇ ਇੱਕ ਆਖਰੀ ਗੱਲ ਜਿਹੜੀ ਬੜੀ ਮਹੱਤਵਪੂਰਨ ਹੈ, ਇਹਨਾਂ ਸਰੋਤਾਂ ਚੋਂ ਨਿਕਲਦੀ ਹੈ। ਜੇ ਹੁਣ ਸਵਾਲ ਇਹ ਬਣ ਗਿਆ ਕਿ ਅੰਦਰ ਕਿਵੇਂ ਜਾਇਆ ਜਾਵੇ, ਤਾਂ ਫਿਰ ਅਗਲਾ ਕਦਮ ਤਾਂ ਇਹੀ ਬਣਦਾ ਨਾ ਕਿ ਉਹਨਾਂ ਤਰੀਕਿਆਂ ਨੂੰ, ਉਹਨਾਂ ਅਭਿਆਸਾਂ ਨੂੰ ਜਾਂ ਉਸ ਮਾਰਗਦਰਸ਼ਨ ਨੂੰ ਲੱਭਿਆ ਜਾਵੇ, ਉਹਦੀ ਪੜਚੋਲ ਕੀਤੀ ਜਾਵੇ ਜੋ ਸਾਨੂੰ ਇਹ ਮਹਾਨ ਸਿੱਖਿਆਵਾਂ ਦਿੰਦੀਆਂ ਨੇ। ਕਿਉਂਕਿ ਦੇਖੋ ਜੀ, ਸਿਰਫ ਸਵਾਲ ਪੁੱਛਣਾ ਹੀ ਕਾਫੀ ਨਹੀਂ ਹੁੰਦਾ, ਉਸ ਸਵਾਲ ਦੇ ਜਵਾਬ ਦੀ ਭਾਲ ਵਿੱਚ ਤੁਰਨਾ ਉਹੀ ਅਸਲ ਕੰਮ ਹੈ।